ਆਇਆ ਨਹੀਂ, ਪਤਾ ਨਹੀਂ ਕਿੱਥੇ ਰਹਿ ਗਿਆ।
ਨੀ ਕੀ ਹੋਇਆ ਦਲਜੀਤ, ਆਇਆ ਨਹੀਂ ਦਿਓਰ ਮੇਰਾ?
ਹੋਣਾ ਕੀ ਹੈ ਭੈਣ ਜੀ, ਰੋਜ਼-ਰੋਜ਼ ਦਾ ਇਹੀ ਡਰਾਮਾ ਇਹਦਾ। ਨਾਲੇ ਚੰਗਾ ਭਲਾ ਸਮਝਾ ਕੇ ਭੇਜਿਆ ਸੀ ਵੀ ਛੇਤੀ ਆ ਜੀ। ਇਹਨੂੰ ਨਾ ਮੇਰੀ ਭੋਰਾ ਫਿਕਰ ਨਹੀਂ ਹੈਗੀ। ਆ ਲੈਣ ਦੇ, ਫੇਰ ਕਰਦੀ ਆ ਗੱਲ। ਚੰਦਰਾ ਫੋਨ ਵੀ ਬੰਦ ਕਰਕੇ ਬੈਠਾ ਹੈ। ਬੈਠਾ ਹੋਣਾ ਕਿਸੇ ਸੌਕਣ ਨਾਲ।
ਨੀ ਬਸ ਭੈਣੇ, ਬੰਦਿਆਂ ਦਾ ਆਹੀ ਕੰਮ ਹੈ। ਕਹਿ ਦੂਸਰੀ ਤੀਵੀਂ ਦਿਸੀ ਨਹੀਂ, ਕਹਿ ਮਰਨ ਵਾਲੇ ਹੋ ਜਾਂਦੇ ਨੇ, ਲਾਲਾ ਸੱਟਣ ਲੱਗ ਪੈਂਦੇ ਨੇ। ਆ ਤੇਰਾ ਜੇਠ ਕਿਹੜਾ ਸੁੱਖ ਨਾਲ ਵੜਿਆ ਘਰੇ, ਆ ਰਾਤ ਹਜੇ ਇੰਨਾ ਕੁੱਟਿਆ, ਜਲ ਜਾਣਾ ਜਮਾਂ ਹੀ ਸ਼ਰਮ ਨਹੀਂ ਕਰਦਾ। ਆ ਲੈ ਤੇਰੇ ਵਾਲਾ ਤਾਂ ਆ ਗਿਆ, ਲੈ ਆ ਜਾ ਆ ਜਾ ਦਿਓਰਾ, ਤੇਰੀ ਉਡੀਕ ਹੋ ਰਹੀ ਸੀ।
ਨਾ ਹੋ ਗਿਆ ਤੇਰਾ ਟਾਈਮ ਘਰ ਆਉਣ ਦਾ, ਹੁਣ ਵੀ ਨਹੀਂ ਆਉਣਾ ਸੀ, ਉੱਥੇ ਹੀ ਰਹਿ ਜਾਂਦਾ।
ਰਸਤੇ 'ਚ ਟਾਈਮ ਲੱਗ ਗਿਆ, ਉਹ ਯਾਰ ਦੋਸਤ ਮਿਲ ਗਏ ਸੀ, ਨਹੀਂ ਮੈਂ ਟਾਈਮ ਨਾਲ ਆ ਜਾਣਾ ਸੀ ਯਾਰ।
ਆਹੋ, ਬਹਾਨੇ ਤਾਂ ਬਹੁਤ ਆ ਤੇਰੇ ਕੋਲ, ਬਸ ਪਿਆਰ ਦਾ ਚੱਜ ਹੀ ਨਹੀਂ ਹੈ।
ਉਹ ਯਾਰ ਹੁਣ ਆ ਤਾਂ ਗਿਆ, ਹੁਣ ਕਾਹਤੋਂ ਬੋਲ ਬੋਲ ਕੇ ਮੂਡ ਖਰਾਬ ਕੀਤਾ?
ਅੱਛਾ, ਆਪਣੇ ਮੂਡ ਦੀ ਤਾਂ ਤੈਨੂੰ ਬੜੀ ਫਿਕਰ ਹੈ, ਮੇਰੇ ਮੂਡ ਦੀ ਕੋਈ ਫਿਕਰ ਨਹੀਂ। ਮੈਂ ਇੱਥੇ ਘੰਟੇ ਦੋ ਘੰਟੇ ਦੀ ਵੇਟ ਕਰ ਰਹੀ ਹਾਂ, ਮੇਰੀ ਕੋਈ ਫਿਕਰ ਨਹੀਂ ਤੈਨੂੰ। ਤੁਸੀਂ ਨਹੀਂ ਸੁਧਰਨਾ ਕਦੇ, ਚਾਹੇ ਕੁਛ ਹੋ ਜਾਏ।
ਓਏ ਅ, ਦਲਜੀਤ।
ਵੇ ਦਿਓਰਾ, ਆ ਤੇਰੀ ਸ਼ਹਿਰਨ ਤਾਂ ਰੁੱਸ ਗਈ, ਜਾ ਜਾ ਕੇ ਮਨਾ ਲੈ। ਇਹ ਸ਼ਹਿਰ ਨਾ ਚੋਚਲੇ ਮੋਚਲੇ ਜੇ ਬਾਲੇ ਭਾਲਦੀਆਂ। ਜਾ ਜਾ, ਆ ਤੇਰਾ ਬਾਈ ਦੇਖ ਲਾ, ਪੈਰ ਨਹੀਂ ਲੱਗਣ ਦਿੰਦਾ ਪੁੰਜੇ, ਉਹਦੀ ਥੱਲੇ ਹੱਥ ਰੱਖ ਲੈਂਦਾ।
ਓ ਭਾਬੀ, ਤੁਹਾਡੇ ਕੀ ਕਹਿਣੇ ਨੇ, ਤੁਹਾਡੇ 'ਚ ਪਿਆਰ ਹੀ ਵਾਲਾ।
ਹਾਂ ਵੇ, ਸਾਡੇ 'ਚ ਤਾਂ ਹੈਗਾ ਪਿਆਰ, ਤੂੰ ਵੀ ਪਿਆਰ ਵਧਾ ਲੈ, ਮਨਾ ਲੈ।
ਓ ਦਲਜੀਤ, ਸੁਣਦੀ ਆ?
ਬਾਹਲਾ ਹੀ ਖਚਰਾ।
ਉਹ ਦਲਜੀਤ, ਗੁੱਸੇ ਕਾਹਤੋਂ ਹੁੰਨੀ ਯਾਰ? ਤੇਰਾ ਜਿਹੜਾ ਪ੍ਰੋਗਰਾਮ ਮੈਨੂੰ ਦੱਸ ਯਾਰ, ਸ਼ਹਿਰ ਘੁੰਮ ਕੇ ਆਉਣਾ ਜਾਂ ਕਿਸੇ ਹੋਟਲ ਰੋਟੀ ਖਾ ਕੇ ਆਉਣੀ ਆ? ਨਾਲੇ ਜਿੱਥੇ ਵੀ ਜਾਣਾ ਛੇਤੀ ਤਿਆਰ ਹੋ, ਚੱਲ ਚੱਲੀਏ।
ਹੁਣ ਤਾਂ ਮੈਂ ਕੈਂਸਲ ਕਰਤਾ ਪ੍ਰੋਗਰਾਮ। ਤੁਸੀਂ ਕਿਹੜਾ ਟਾਈਮ ਨਾਲ ਘਰ ਆਉਂਦੇ ਹੋ?
ਉਹ ਯਾਰ ਦਲਜੀਤ, ਗੁੱਸੇ ਕਾਹਤੋਂ ਹੋਈ ਜਾਂਦੀ ਆ? ਤੂੰ ਦੱਸ ਯਾਰ, ਸ਼ਹਿਰ ਘੁੰਮ ਕੇ ਆਉਣਾ ਜਾਂ ਫਿਰ ਹੋਟਲ 'ਚ ਰੋਟੀ ਖਾ ਕੇ ਆਉਣੀ ਆ? ਚੱਲ ਜਿੱਥੇ ਜਾਣਾ, ਨਾਲੇ ਤਿਆਰ ਹੋ ਫਟਾਫਟ।
ਮੇਰਾ ਮੂਡ ਨਹੀਂ ਹੈਗਾ, ਤੁਸੀਂ ਜਾਓ ਜਿੱਥੇ ਜਾਣਾ ਹੈ।
ਉਹ ਯਾਰ ਹੱਦ ਹੋ ਗਈ ਤੇਰੇ ਵਾਲੀ, ਤੇਰੇ ਬਿਨਾਂ ਇਕੱਲਾ ਮੈਂ ਕਿੱਥੇ ਜਾਊਂਗਾ ਯਾਰ?
ਬਥੇਰੀਆਂ ਤੁਹਾਡੇ ਕੋਲ ਜਾਣ ਵਾਲੀਆਂ।
ਉਹ ਯਾਰ ਦਲਜੀਤ, ਤੂੰ ਮੇਰੇ ਘਰ ਦੀ ਲక్ష్ਮੀ ਹੈ, ਨਾਲੇ ਲక్ష్ਮੀ ਤੋਂ ਬਿਨਾਂ ਮੈਂ ਕਿੱਥੇ ਜਾਊਂਗਾ? ਚੱਲ ਛੇਤੀ ਚੱਲੀਏ, ਤਿਆਰ ਹੋ।
ਜਦ ਮੈਂ ਕਹਿਤਾ ਬਈ ਨਹੀਂ ਜਾਣਾ ਤਾਂ ਮਤਲਬ ਨਹੀਂ ਜਾਣਾ, ਹੋਟਲ ਕੈਂਸਲ। ਗੋਭੀ ਦੀ ਸਬਜ਼ੀ ਬਣਾਈ ਹੈ, ਰੋਟੀ ਖਾਓ ਤੇ ਚੁੱਪ ਕਰਕੇ ਸੋ ਜਾਓ।
ਓਏ ਉਹ ਗੱਲ ਸੁਣ ਦਲਜੀਤ। ਓ ਯਾਰ ਕੀ ਕਰੀਏ, ਸਾਲਾ ਰੋਜ਼ ਦੇ ਕੰਮ ਹੋ ਗਿਆ ਘਰ 'ਚ, ਨਾਲੇ ਬੰਦਾ ਵਿਚਾਰਾ ਕੀ ਕਰੇ। ਮੈਂ ਕਰਦਾ ਗੱਲ। ਓਏ ਦਲਜੀਤ, ਐਂ ਕਿਉਂ ਕਰਦੀ ਆ ਯਾਰ?
ਉਹ ਚੱਲ ਆ ਜਾ, ਤੈਨੂੰ ਚਾਹ ਪਾਣੀ ਪਿਆਨਾ।
ਲੈ ਵੀ ਮੈਂ ਚੱਲਿਆ, ਮੰਨਿਆ ਕਰ ਯਾਰ, ਸੱਚੀ ਯਾਰ ਮੈਨੂੰ ਜਾਣ ਦੇ।
ਹਾਂ ਉਹ ਅੱਜ ਫੇਰ ਭੜੋਲੇ ਜਿੱਡਾ ਮੂੰਹ ਬਣਾਈ ਬੈਠੀ ਆ। ਚੱਲ ਆ ਜਾ, ਦੇਖਦੇ ਆ।
ਤੂੰ ਵਗ ਜਾ, ਤੈਨੂੰ ਪਤਾ ਹੈ ਉਹਦੇ ਆਇਆ ਸੀ ਮੈਂ, ਭਰਜਾਈ ਭਾਂਡੇ ਮਾਂਜ ਰਹੀ ਸੀ, ਜੱਗ ਮਾਰਿਆ ਬੱਗ ਭਗਾਵਾਂ, ਹਾਲੇ ਤੱਕ ਟੱਕ ਪੈ ਰਿਹਾ। ਮੰਨਿਆ ਕਰ ਵੀਰ ਬਣ ਕੇ, ਤੂੰ ਜਾ, ਮੈਂ ਜਾਨਾ।
ਓਏ ਤਾਰੀ, ਮੈਨੂੰ ਦੇਖਦੀ ਤੀ।
ਨਹੀਂ, ਗੁਆਂਢੀਆਂ ਨੂੰ ਉਡੀਕਦੀ ਸੀ ਮੈਂ। ਲੱਗ ਗਿਆ ਟਾਈਮ ਘਰੇ ਆਉਣ ਦਾ, ਮੈਨੂੰ ਨਾ ਬੁਲਾਈ।
ਉਹ ਦੀਪੀ, ਜਦ ਇਹਨਾਂ ਸਈਆਂ ਫਲਾ ਕੇ ਮੇਰੇ ਕੰਨੀ ਦੇਖਦੇ ਨਾ, ਜਮੇ ਸੂਪ ਨਖਾ ਲੱਗਦੀ ਧਰਮ ਨਾਲ।
ਆਪ ਦਾ ਬੂਥਾ ਦੇਖ ਲੈ, ਸਲਮਾਨ ਖਾਨ ਬਣਿਆ ਫਿਰਦਾ। ਨਾਲੇ ਸ਼ੁਕਰ ਕਰ ਮੇਰੇ ਮਾਪਿਆਂ ਦਾ, ਜਿਨ੍ਹਾਂ ਨੇ ਭੋਲੀ ਭਾਲੀ ਛੂਈ ਮੁਈ ਜੀ ਕੁੜੀ ਤੇਰੇ ਲੜ ਲਾਤੀ, ਨਹੀਂ ਤੈਨੂੰ ਪਿੰਡ 'ਚ ਕੋਈ ਖੋਤੀ ਨਾ ਦੇਵੇ। ਅਗਲਿਆਂ ਨੇ ਆਪਣੀ ਕੁੜੀ ਦੇ ਦਿੱਤੀ।
ਉਹ ਮੰਮੀ, ਕਿਉਂ ਕੁੱਤੇ ਖਾਣੀ ਕਰਦੀ ਹੈ ਪਾਪੇ ਨਾਲ? ਉਹ ਵਿਚਾਰਾ ਭਗਤ ਬੰਦਾ ਹੈ, ਤੈਨੂੰ ਕੀ ਕਹਿੰਦਾ ਉਹ? ਜੇ ਨਾਲੇ ਤੁਹਾਡੀ ਦੋਨਾਂ ਦੀ ਆਪਸ 'ਚ ਨਹੀਂ ਬਣਦੀ, ਫਿਰ ਤਲਾਕ ਲੈ ਲਓ। ਤੜਕੇ ਤੋਂ ਲੈ ਕੇ ਸ਼ਾਮ ਤੱਕ ਜੰਮੂ ਕਸ਼ਮੀਰ ਵਾਲਾ ਮਾਹੌਲ ਬਣਾਇਆ ਹੁੰਦਾ ਥਾਨੇ ਘਰ ਦਾ।
ਉਹ ਲਾਡੀ, ਤੂੰ ਹੀ ਸਮਝਾ ਯਾਰ ਤੇਰੀ ਮਾਂ ਨੂੰ, ਐਸ ਉਮਰੇ ਵੀ ਮੇਰੇ ਤੇ ਸ਼ੱਕ ਕਰਦੀ ਐ ਇਹ।
ਓ ਯਾਰ ਪਾਪੇ, ਜੇ ਤੇਰਾ ਕਿਹਾ ਨਹੀਂ ਮੰਨਦੀ, ਮੇਰਾ ਕਿੱਥੋਂ ਮੰਨ ਲੂ? ਨਾਲੇ ਤੁਹਾਡੇ ਦੋਨਾਂ ਦਾ ਮਸਲਾ ਹੈ, ਆਪੇ ਹੱਲ ਕਰ ਲੋ, ਮੈਨੂੰ ਨਾ ਕਿਹੋ ਕੁਛ।
ਨਾ ਚੰਗਾ ਰਿਹਾ ਮੁੰਡੇ ਤੋਂ ਹੁਣ ਲਾਪਾ ਕਰਵਾ ਕੇ।
ਉਹ ਮੇਰੀ ਕਿਹੜਾ ਇਕੱਲੇ ਦੀ ਹੋਈ ਆ, ਨਾਲ ਤੇਰੀ ਵੀ ਹੋਈ ਆ।
ਉਹ ਸੱਥ ਤੱਕ ਆਵਾਜ਼ ਜਾਂਦੀ ਹੈ ਸਾਡੇ ਦੋਹਾਂ ਦੀ। ਯਾਰ ਜੇ ਲੜਨਾ ਹੁੰਦਾ ਨਾ, ਅੰਦਰ ਲੜ ਲਿਆ ਕਰੋ। ਉਹ ਤੁਹਾਡੇ ਨਾਲੋਂ ਤਾਂ ਚਾਚਾ ਚਾਚੀ ਚੰਗੇ ਨੇ, ਜਿੰਨੀ ਮਰਜ਼ੀ ਲਾਪਾ ਕਰਦੇ ਆ ਇੱਕ ਦੂਜੇ ਦੀ, ਪਰ ਵਾਰ ਨਹੀਂ ਆਵਾਜ਼ ਹੁੰਦੀ। ਤੁਹਾਡਾ ਤਾਂ ਜਮਾਂ ਹੀ ਸਰਿਆ ਪਿਆ।
ਬੇਪੁੱਤ ਲਾਡੀ, ਆਪਣੇ ਬਾਪ ਨੂੰ ਕਹਿ ਜੋ ਕਹਿਣਾ, ਮੈਂ ਤਾਂ ਬੋਲਦੀ ਹੋਈ ਨਹੀਂ।
ਉਹ ਨਾ ਯਾਰ ਤੂੰ ਕੋਈ ਕਬੀਲਦਾਰੀ ਦੀ ਗੱਲ ਕਰਦੀ, ਨਾ ਪਿਆਰ ਦੀ ਗੱਲ ਕਰਦੀ, ਨਾ ਹੱਸ ਕੇ ਬੋਲਦੀ ਆ। ਗਲਤੀ ਤੇਰੀ ਹੁੰਦੀ ਆ, ਮਾਫੀ ਮੈਨੂੰ ਮੰਗਣੀ ਪੈਂਦੀ ਆ, ਫੇਰ ਵੀ ਮੂਡ ਤੇਰੇ ਹੀ ਖਰਾਬ ਰਹਿੰਦਾ। ਹੱਦ ਆ ਯਾਰ ਇਹ ਤਾਂ।
ਹਾਂ, ਤੁਸੀਂ ਤਾਂ ਨਾ ਗੱਲ ਹੀ ਨਾ ਕਰਿਓ ਮੇਰੇ ਨਾਲ, ਨਾ ਮੈਨੂੰ ਬੁਲਾਇਓ। ਚੱਲ ਆਵੇ ਲਾਡੀ, ਚੱਲ ਤੇਰੇ ਮਾਮਿਆਂ ਕੋ ਚੱਲੀਏ।
ਉਹ ਦੀਪੀ, ਓਏ ਓਏ, ਓ ਰੱਬਾ, ਉਹ ਤੂੰ ਹੀ ਦੱਸ ਦੇ ਕੁਛ, ਕੋਈ ਤਾਂ ਹੱਲ ਕੱਢ ਵੀ ਘਰ ਵਾਲੀ ਕਿਵੇਂ ਖੁਸ਼ ਹੋ ਸਕਦੀ ਆ। ਕੋਈ ਤਾਂ ਰਸਤਾ ਦਿਖਾ, ਕੋਈ ਤਾਂ ਸਿੱਧੇ ਰਾਹ ਪਾ ਮੈਨੂੰ, ਮੇਰੇ ਤਾਂ ਹੱਥ ਖੜੇ ਨੇ। ਓਏ ਓ ਦੀਪੀ, ਉਰਾਂ
ਆ ਆ ਛੱਡ।
ਕਿੱਥੇ ਜਾ ਰਹੀ ਹੈ ਤੂੰ?
ਢੱਠੇ ਖੂਹ ਚ ਤੇਰੀਆਂ ਮਕਾਨਾਂ ਦੇਣ ਜਾਣਾ।
ਨਾ ਤੂੰ ਜਾ, ਮੁੰਡਾ ਛੱਡ ਜਾ।
ਮਾਮਿਆਂ ਦੇ ਚੱਲੀਆਂ ਲਾਡੀ ਦਿਆਂ ਦੇ। ਹਾਂ, ਤੂੰ ਕਿਹੜਾ ਮੈਨੂੰ ਬੁਲਾਉਣਾ? ਤੇਰੇ ਤਾਂ ਯਾਰ ਹੀ ਨਹੀਂ ਲੋਟ ਆਉਂਦੇ।
ਉਹ ਕਿਤੇ ਨਹੀਂ ਜਾਣਾ ਹੈਗਾ, ਚੁੱਪ ਕਰਕੇ ਅੰਦਰ ਬਹਿ ਜਾ। ਓ ਯਾਰ ਦੀਪੀ, ਸੱਚੀ ਗੱਲ ਕਹਾਂ ਤੈਨੂੰ, ਮੇਰਾ ਸਰਦਾ ਨਹੀਂ ਤੇਰੇ ਬਿਨਾਂ।
ਉਹ ਚੱਲ ਮੰਮੀ ਰੱਖ ਦੇ ਬੈਗ, ਜੇ ਇੰਨਾ ਕਹਿੰਦਾ ਤਾਂ। ਉਹ ਮਾਮਿਆਂ ਕੋਲ ਜਾ ਕੇ ਵੀ ਕੀ ਕਰੇਂਗੀ? ਉਹ ਬੜੇ ਉੱਥੇ ਸ਼ਾਹੂਕਾਰ ਨੇ, ਸੱਤ ਸੱਤ ਦਿਨ ਤਾਂ ਮੂੰਗੀ ਦੀ ਦਾਲ ਖਵਾਈ ਜਾਂਦੇ ਆ।
ਕਿਉਂ ਕਰਾ ਲਈ ਬੇਇੱਜ਼ਤੀ?
ਤੂੰ ਨਾ ਮੈਨੂੰ ਬੁਲਾਈ ਨਾ, ਜੇ ਦੁਬਾਰਾ ਗਲਤੀ ਕੀਤੀ ਤਾਂ ਮੈਨੂੰ ਬੁਲਾ ਲਿਆ ਤਾਂ ਮੈਂ ਦਸ ਦਿਨ ਨਹੀਂ ਬੋਲਣਾ। ਚੱਲ ਵੇ ਲਾਡੀ,
ਉਹ ਮੰਮੀ ਮੇਰੀ ਬਾਂਹ ਤਾਂ ਛੱਡ ਦੇ, ਮੈਂ ਕਿਤੇ ਗਵਾਚ ਚੱਲਾਂ, ਮੈਨੂੰ ਕਾਹਤੋਂ ਖਿੱਚੀ ਫਿਰਦੀ ਐ?
ਚੱਲ ਰਹਿ ਪਿਓ ਕੰਜਰ ਕੋਲ।